ਚੰਗੀ ਸੰਗਤ ਤੇ ਮਾੜੀ ਸੰਗਤ ਦਾ ਅਸਰ ਮਨੁੱਖੀ ਜੀਵਨ ਦੇ ਉੱਤੇ, ਮਨੁੱਖੀ ਮਨ ਦੇ ਉੱਤੇ ਬਹੁਤ ਗਹਿਰਾ ਹੁੰਦਾ ਹੈ। ਇਹਦਾ ਕੱਦ ਵਧ ਵੀ ਜਾਂਦਾ ਹੈ ਤੇ ਇਹਦਾ ਕੱਦ ਛੋਟਾ ਵੀ ਹੋ ਜਾਂਦਾ ਹੈ ਸੰਗਤ ਦੇ ਅਸਰ ਦੇ ਨਾਲ, ਸੰਗਤ ਦੀ ਰਹਿਣੀ ਬਹਿਣੀ ਦੇ ਨਾਲ। ਬੜੀ ਸਧਾਰਨ ਜਿਹੀ ਦਲੀਲ ਦੇ ਕੇ ਮੈਂ ਗੱਲ ਕਹਿਣ ਦਾ ਯਤਨ ਕਰਨ ਲੱਗਾ। ਜੇ ਕੋਈ ਪਿੰਡੋਂ ਬਾਹਰ ਕਲਰਾਠੀ ਜਿਹੀ, ਬੰਜਰ ਜਿਹੀ ਜ਼ਮੀਨ ਪਈ ਹੋਵੇ ਔਰ ਉਸ ਜ਼ਮੀਨ ਦੇ ਨੇੜੇ ਬਿਲਕੁਲ ਸ਼ਮਸ਼ਾਨ ਘਾਟ ਬਣਿਆ ਹੋਵੇ, ਮਰਘਟ ਬਣਿਆ ਹੋਵੇ, ਉੱਥੇ ਜਾ ਕੇ ਆਮ ਜ਼ਮੀਨ ਨਾਲੋਂ ਵੱਧ ਕੀਮਤ ਦੇ ਕੇ ਤੁਸੀਂ ਆਪਣਾ ਘਰ ਬਣਾਉਣਾ ਚਾਹੋਗੇ? ਨਾਲ ਤੇ ਮੜ੍ਹੀਆਂ ਨੇ, ਸ਼ਮਸ਼ਾਨ ਹੈ, ਤੇ ਨਾਲੇ ਜ਼ਮੀਨ ਵੀ ਕਲਰਾਠੀ ਜਿਹੀ ਹੈ, ਵੀ ਪਿੰਡੋਂ ਬਾਹਰ-ਬਾਹਰ। ਤੁਸੀਂ ਉਹਦਾ ਮਹਿੰਗਾ ਮੁੱਲ ਦੇ ਕੇ, ਪਿੰਡ ਦੇ ਆਮ ਮੁੱਲ ਤੋਂ ਜ਼ਿਆਦਾ ਮੁੱਲ ਦੇ ਕੇ ਉੱਥੇ ਆਪਣਾ ਘਰ ਬਣਾਓਗੇ, ਆਪਣੀ ਹਵੇਲੀ ਬਣਾਓਗੇ? ਤੇ ਜਵਾਬ ਆਏਗਾ ਨਹੀਂ। ਹੁਣ ਉਹੀ ਜ਼ਮੀਨ, ਜ਼ਮੀਨ ਉਹੀ ਹੈ, ਪਰ ਉੱਥੇ ਮੜ੍ਹੀਆਂ ਨਹੀਂ ਹੈ, ਸ਼ਮਸ਼ਾਨ ਨਹੀਂ ਹੈ। ਉੱਥੇ ਕਿਸੇ ਬਹੁਤ ਵੱਡੇ ਐਕਟਰ ਨੇ ਆਣ ਕੇ ਆਪਣਾ ਬੰਗਲਾ ਬਣਾ ਲਿਆ। ਅਮੀਰ ਬੰਦੇ ਨੇ, ਬਿਲ ਗੇਟਸ ਨੇ, ਟਰੰਪ ਵਰਗੇ ਨੇ ਜਾਂ ਅੰਬਾਨੀ ਅਡਾਨੀ ਵਰਗੇ ਨੇ, ਆਪਣਾ ਉੱਥੇ ਆਣ ਕੇ ਨਾ ਬੰਗਲਾ ਖੜ੍ਹਾ ਕਰ ਲਿਆ ਜਾਂ ਬਹੁਤ ਵੱਡਾ ਆਲੀਸ਼ਾਨ ਹੋਟਲ, 5 ਸਟਾਰ ਉਹਨੇ ਹੋਟਲ ਖੜ੍ਹਾ ਕਰ ਲਿਆ। ਹੁਣ ਉਹਦੇ ਨਾਲ ਜਿਹੜਾ ਜ਼ਮੀਨ ਦਾ ਟੁਕੜਾ ਪਿਆ ਹੈ, ਉਹ ਜ਼ਮੀਨ ਦੇ ਟੁਕੜੇ ਦੀ ਕੀਮਤ ਕਿੰਨੀ ਭਲਾ ਵਧ ਗਈ? ਜਿਹੜੀ ਜ਼ਮੀਨ ਨੂੰ ਪਹਿਲਾਂ ਪੁੱਛਦਾ ਨਹੀਂ ਸੀ, ਅੱਜ ਉਹ ਜ਼ਮੀਨ ਦੀ ਕੀਮਤ ਰਾਤੋਂ ਰਾਤ ਆਕਾਸ਼ ਨੂੰ ਛੂਹ ਗਈ, ਸ਼ਿਖਰ ਨੂੰ ਛੂਹ ਗਈ। ਹੁਣ ਉਹ ਜ਼ਮੀਨ ਤੁਸੀਂ ਹਥਿਆਉਣਾ ਵੀ ਚਾਹੋਗੇ, ਲੈਣਾ ਵੀ ਚਾਹੋਗੇ ਤੇ ਆਪਣਾ ਘਰ ਵੀ ਬਣਾਉਣਾ ਚਾਹੋਗੇ। ਕਿਉਂ? ਕਿਉਂਕਿ ਕਿਸੇ ਵੱਡੇ ਦਾ ਹੋਟਲ, ਕਿਸੇ ਵੱਡੇ ਦਾ ਮਹਿਲ ਉਸ ਜ਼ਮੀਨ ਦੇ ਨੇੜੇ ਬਣ ਗਿਆ, ਉਹਦੀ ਕੀਮਤ ਵਧ ਗਈ। ਦੂਸਰੀ ਉਦਾਹਰਣ, ਜਿਹੜੀ ਬੰਜਰ ਪਈ ਕਲਰਾਠੀ ਜ਼ਮੀਨ ਦੇ ਨਾਲ ਕਦੇ ਕੋਈ ਕੀਮਤ ਦੇ ਕੇ ਮਹਿਲ ਜਾਂ ਕਲੋਨੀ ਬਣਾਉਣ ਲਈ ਤਿਆਰ ਨਹੀਂ ਸੀ। ਅਚਾਨਕ ਇੱਦਾਂ ਹੋਇਆ ਵੀ ਕੋਈ ਅਮੀਰ ਜ਼ਾਦਾ ਆਇਆ, ਉਹਨੇ ਉੱਥੇ ਨਾ ਬਹੁਤ ਆਲੀਸ਼ਾਨ ਸੈਕਟਰ ਕੱਟ ਦਿੱਤਾ, ਕਲੋਨੀ ਕੱਟ ਦਿੱਤੀ, ਜਾਂ ਸਰਕਾਰੀ ਸੈਕਟਰ ਉੱਥੇ ਹੁੱਡਾ ਪੁੱਡਾ ਵਾਲਾ ਆ ਗਿਆ। ਹੁਣ ਉਹ ਜਿਹੜੀ ਜ਼ਮੀਨ ਸੀ ਉਹਦੀ ਕੀਮਤ ਵਧ ਗਈ। ਕਿਉਂ? ਕਿਉਂਕਿ ਉੱਥੇ ਸੈਕਟਰ ਬਣ ਗਿਆ ਹੈ, ਚੰਗੀ ਕਲੋਨੀ ਬਣ ਗਈ ਹੈ। ਇਹਦੋਂ ਅੱਗੇ ਇੱਕ ਉਦਾਹਰਣ ਹੋਰ ਦੇਣਾ। ਬਾਹਰਲਿਆਂ ਦੇਸ਼ਾਂ ਦੇ ਅੰਦਰ ਜਿਹੜੇ ਸ਼ਹਿਰ ਦੇ ਬਾਹਰ ਕਸੀਨੋ ਬਣ ਜਾਏ ਨਾ, ਕਸੀਨੋ ਦਾ ਮਤਲਬ ਹੁੰਦਾ ਹੈ ਜੂਏ ਦਾ ਅੱਡਾ, ਉਹ ਸ਼ਹਿਰ ਦੇ ਘਰਾਂ ਦੀ ਕੀਮਤ ਵਧ ਜਾਂਦੀ, ਕਿਉਂਕਿ ਬਾਹਰਲੇ ਲੋਕ ਕਸੀਨੋ ਦੇ ਅੰਦਰ ਜਾਂਦੇ ਬੜੇ ਨੇ। ਸਿੱਖ ਵੀ ਜਾਂਦੇ ਹੋਣਗੇ, ਜਾਂਦੇ ਨੇ ਕਾਫੀ, ਪਰ ਜਿਹੜੇ ਗੈਰ ਸਿੱਖ ਨੇ ਨਾ, ਉਹ ਤੇ ਬਹੁਤ ਜਾਂਦੇ ਨੇ ਕਸੀਨੋ ਦੇ ਅੰਦਰ, ਬੜਾ ਬੜਾ ਉੱਜੜਦੇ ਨੇ। ਖੈਰ, ਕੀਮਤ ਵਧ ਜਾਂਦੀ ਹੈ ਕਿਉਂਕਿ ਉਹਦੇ ਨਾਲ ਬਿਜ਼ਨਸ ਵਧ ਜਾਂਦਾ ਹੈ, ਟੈਕਸੀ ਦਾ ਕੰਮ ਵਧ ਜਾਂਦਾ ਹੈ, ਹੋਟਲਾਂ ਮੋਟਲਾਂ ਦਾ ਕੰਮ ਵਧ ਜਾਂਦਾ ਹੈ, ਘਰਾਂ ਦੀ ਕੀਮਤ ਵਧ ਜਾਂਦੀ, ਅਪਾਰਟਮੈਂਟਾਂ ਦੀ ਕੀਮਤ ਵਧ ਜਾਂਦੀ। ਕਿਉਂ? ਕਿਉਂਕਿ ਉਹ ਸ਼ਹਿਰ ਦੇ ਅੰਦਰ ਕੋਈ ਖਾਸ ਬਣ ਗਿਆ। ਜਿਸ ਜ਼ਮੀਨ ਦੇ ਨਾਲੋਂ ਫਰੀਵੇ ਨਿਕਲ ਜਾਏ, ਵੱਡਾ ਰੋਡ ਨਿਕਲ ਜਾਏ, ਉਸ ਜ਼ਮੀਨ ਦੀ ਕੀਮਤ ਵਧ ਜਾਂਦੀ। ਹੁਣ ਇੱਕ ਗੱਲ ਹੋਰ, ਇੱਕ ਚਾਹ ਦਾ ਕੱਪ ਆਮ ਠੇਲੇ ਦੇ ਉੱਤੇ, ਰੇਹੜੀ ਦੇ ਉੱਤੇ ਜੇ 20 ਰੁਪਈਏ ਦਾ ਮਿਲਦਾ ਹੈ, ਉਹੀ ਚਾਹ ਦਾ ਕੱਪ ਇੱਕ ਢਾਬੇ ਦੇ ਉੱਤੇ 75-80 ਰੁਪਈਏ ਦਾ ਮਿਲਦਾ ਹੈ। ਉਹੀ ਚਾਹ ਦਾ ਕੱਪ ਇੱਕ 5 ਸਟਾਰ ਦੇ ਅੰਦਰ ਜਾ ਕੇ 500, 700 ਜਾਂ 1000 ਦਾ ਮਿਲਦਾ ਹੈ, 2000 ਦਾ ਮਿਲਦਾ ਹੈ। ਚਾਹ ਦਾ ਕੱਪ ਉਹੀ ਹੈ, ਉਹਦੀ ਕੀਮਤ ਕਿਵੇਂ ਵਧ ਗਈ? ਬਈ ਉਹ ਵਿਕ ਕਿੱਥੇ ਰਿਹਾ ਹੈ? ਠੇਲੇ ਦੇ ਉੱਤੇ, ਰੇਹੜੀ ਦੇ ਉੱਤੇ ਵਿਕਦਾ ਹੈ, ਆਮ ਢਾਬੇ ਦੇ ਉੱਤੇ ਵਿਕਦਾ ਹੈ ਜਾਂ 5 ਸਟਾਰ ਦੇ ਵਿਕਦਾ ਹੈ? ਵਿਕ ਕਿੱਥੇ ਰਿਹਾ? ਉਹ ਜਿੱਥੇ ਖਲੋਤਾ ਹੈ, ਉਹਦੀ ਕੀਮਤ ਉਹਦੇ ਖਲੋਣ ਦੇ ਨਾਲ ਵਧ ਜਾਂਦੀ। ਤੁਸੀਂ ਖਲੋਣਾ ਕਿੱਥੇ ਹੈ? ਜੇ ਧਨ ਦੇ ਨਾਲ ਖਲੋਤੇ ਹੋ, ਬਹੁਤ ਵੱਡੇ ਧਨੀ ਹੋ, ਤਾਂ ਤੁਹਾਡੀ ਕੀਮਤ ਹੈ। ਜੇ ਗਿਆਨ ਦੇ ਨਾਲ ਖਲੋਤੇ ਹੋ, ਬਹੁਤ ਵੱਡੇ ਗਿਆਨ ਵਾਲੇ ਬਣ ਗਏ ਹੋ, ਗਿਆਨਵਾਨ ਬਣ ਗਏ ਹੋ, ਭਾਵੇਂ ਕਿਸੇ ਫੀਲਡ ਦੇ ਹੋਵੋ, ਤੁਹਾਡੀ ਕੀਮਤ ਬਣ ਗਈ ਹੈ। ਤੁਹਾਡੇ ਅਹੁਦੇ ਦੇ ਨਾਲ ਤੁਹਾਡੀ ਕੀਮਤ ਬਣ ਗਈ। ਤੁਹਾਡੇ ਪਿੰਡ ਦਾ ਕੋਈ SC, BC ਬੱਚਾ ਉੱਠ ਕੇ ਤੁਹਾਡੇ ਸ਼ਹਿਰ ਦੇ ਅੰਦਰ ਹੀ ਉਹ ਕਲੈਕਟਰ ਬਣ ਕੇ ਆ ਜਾਏ ਨਾ, ਤੇ ਉਹਦੀ ਕੀਮਤ ਵਧ ਜਾਂਦੀ। ਤੁਸੀਂ ਸਲੂਟ ਮਾਰਦੇ, ਉੱਚੀਆਂ ਜਾਤਾਂ ਵਾਲੇ ਸਾਹ ਨਹੀਂ ਲੈਂਦੇ, ਜਨਾਬ ਜਨਾਬ ਕਰਦੇ ਥੱਕਦੇ ਨਹੀਂ ਹੋ। ਕਿਉਂ? ਕਿਉਂਕਿ ਉਹਦਾ ਅਹੁਦਾ ਉੱਚਾ ਬਣ ਗਿਆ ਹੈ। ਅਹੁਦੇ ਦੇ ਨਾਲ ਖਲੋਤੇ ਹੋ ਤਾਂ ਕੀਮਤ, ਧਨ ਦੇ ਨਾਲ ਖਲੋਤੇ ਹੋ ਤਾਂ ਕੀਮਤ, ਗਿਆਨ ਦੇ ਨਾਲ ਖਲੋਤੇ ਹੋ ਤਾਂ ਕੀਮਤ। ਤੁਸੀਂ ਆਪਣੀ ਕੀਮਤ ਨੂੰ ਸ਼ਿਖਰ ਤੱਕ ਵੀ ਲਿਜਾ ਕੇ ਖੜ੍ਹੀ ਕਰ ਸਕਦੇ ਹੋ। ਹੁਣ ਮੈਂ ਇੱਕ ਹੋਰ ਗੱਲ ਕਹਿ ਦਿਆਂ, ਅਗਰ ਤੁਹਾਡੀ ਫੋਟੋ, ਤੁਹਾਡੀ ਇੱਕ ਅੱਧੀ ਪਿਕਚਰ ਕਿਸੇ ਮਿਨਿਸਟਰ ਦੇ ਨਾਲ, ਪ੍ਰਾਈਮ ਮਿਨਿਸਟਰ ਦੇ ਨਾਲ ਹੋਵੇ, ਤੇ ਤੁਸੀਂ ਉਹ ਵੱਡੀ ਕਰਕੇ ਨਾ ਆਪਣੇ ਘਰ ਦੇ ਅੰਦਰ ਦੀ ਵਾਲ ਦੇ ਉੱਤੇ ਲਟਕਾਈ ਹੁੰਦੀ, ਵੇਖੋ ਜੀ ਮੇਰੀ CM ਦੇ ਨਾਲ, ਪ੍ਰਾਈਮ ਮਿਨਿਸਟਰ ਦੇ ਨਾਲ ਫਲਾਣੇ ਸਮੇਂ ਮੁਲਾਕਾਤ ਹੋਈ ਤੇ ਮੇਰੀ ਉਹਦੇ ਨਾਲ ਉੱਠਣੀ ਬੈਠਣੀ ਦੇ ਅੰਦਰ ਇੱਕ ਮੈਂ ਪਿਕਚਰ ਲਈ। ਆਪਣੇ ਆਪ ਨੂੰ ਕੀਮਤੀ ਕਹਿੰਦੇ ਹੋ। ਪੁਲਿਸ ਦੇ ਅੰਦਰ ਦੂਜੇ ਤੀਜੇ ਥਾਂ ਤੇ ਜਾ ਕੇ ਕਹਿੰਦੇ ਹੋ, ਵੇਖ ਮੇਰੀ ਫਲਾਣੇ ਦੇ ਨਾਲ ਬਹਿਣੀ ਉੱਠਣੀ ਹੈ। ਤੋ ਆਪਣੀ ਬਹਿਣੀ ਉੱਠਣੀ ਚੰਗੇ ਦੇ ਨਾਲ ਬਣਾਓ। ਚੰਗੇ ਤੋਂ ਮਤਲਬ, ਇਹ ਤੇ ਮੈਂ ਐਗਜ਼ਾਮਪਲਾਂ ਦੇ ਰਿਹਾ ਸਾਂ, ਚੰਗੇ ਗਿਆਨ ਦੇ ਨਾਲ, ਚੰਗੇ ਗੁਣਾਂ ਦੇ ਨਾਲ ਆਪਣੀ ਬਹਿਣੀ ਉੱਠਣੀ ਬਣਾਓ, ਆਪਣੇ ਮਨ ਦੀ ਸਾਂਝ ਰੱਖੋ ਚੰਗੇ ਸਾਹਿਤ ਦੇ ਨਾਲ, ਗੁਰਬਾਣੀ ਦੇ ਨਾਲ, ਤਾਂ ਕਿ ਤੁਹਾਡੀ ਕੀਮਤ ਸ਼ਿਖਰ ਨੂੰ ਛੂਹ ਜਾਏ।